ਹੀ ਤੁਸੀਂ ਪਰਸ਼ੀਅਨ ਕੋਈ ਵਰਡ ਲੈ ਲਓ, ਹੁਣ ਤੁਸੀਂ ਵਰਡ ਲੈ ਲਓ ਅ, ਹਾਂ, ਬਰਾਂ।
ਹੂੰ।
ਬਰਾਂ ਦਾ ਬੇਸਿਕ ਮੀਨਿੰਗ ਹੈ ਬਾਰਿਸ਼। ਬਾ- ਅਸੀਂ ਕਹਿੰਦੇ ਨਾ ਉਹ ਇਹ ਜਿਹੜੀ ਜ਼ਮੀਨ ਹੈ ਬਰਾਨੀ ਹੈ।
ਹਾਂ।
ਅਸੀਂ ਸਮਝਦੇ ਹਾਂ ਬਰਾਨੀ ਮਤਲਬ ਬੰਜਰ ਹੈ। ਨਹੀਂ, ਬੰਜਰ ਮੀਨ ਰੇਨ ਫੈਡ।
ਅੱਛਾ, ਬਰਾਨੀ ਬਰਾਨੀ ਦਾ ਹਾਂ, ਅੱਛਾ।
ਬਰਾਨੀ, ਬਰਾਂ, ਇਹ ਪਰਸ਼ੀਅਨ ਵਰਡ। ਹਾਂ, ਸੋ ਇਸ ਤਰ੍ਹਾਂ ਜਿਹੜੇ ਹੈਗੇ ਨੇ ਬਹੁਤ ਸਾਰੇ ਸ਼ਬਦ ਨੇ ਜਿਹੜੀਆਂ ਜਿਹਦੀਆਂ ਜਿਹੜੀਆਂ ਤੁਸੀਂ ਐਟਮੋਲੋਜੀ ਜਿਹੜੀਆਂ ਅੱਜ ਕਿਸੇ ਨੇ ਆਖਿਆ ਕਿ ਇਹ ਉਹ ਹਰੀਕੇ ਪੱਤਨ ਰਹਿੰਦਾ ਸੀ, ਉਹ ਹਰੀਕੇ ਪੱਤਨ ਨਹੀਂ ਸੀ ਰਹਿੰਦਾ, ਉਹ ਦਰਿਆ ਦਰਿਆਏ ਕੁਬਾ
ਆਹੋ,
ਹਾਂ,
ਤੇ ਦਰਿਆਏ ਚ- ਅਹ, ਅਹ, ਦ- ਦਰਿਆਏ ਸਿੰਧ ਜਿੱਥੇ ਇਕੱਠੇ ਹੁੰਦੇ ਨੇ,
ਸਿੰਧ ਦੇ
ਇਕੱਠੇ। ਹੂੰ।
ਉਸ ਦਾ ਨਾਂ ਹੈ ਉਸ ਦਾ ਨਾਂ ਹੈ ਚਰਸੱਦਾ। ਇਹ ਪਿਸ਼ਾਵਰ ਦੇ ਲਾਗੇ ਹੈ ਚਰਸੱਦਾ। ਚਰਸੱਦਾ ਦਾ ਰਹਿਣ ਵਾਲਾ ਸੀਗਾ
ਕੌਣ?
ਪਾਣਨੀ।
ਪਾਣੀ।
ਪਾਣੀ।
ਮੈਂ ਵੀ ਉਹ ਸੋਚ ਰਿਹਾ ਸੀ, ਮੈਂ ਕਿਹਾ ਵੀ ਹਰੀਕੇ
ਪਾਣੀ।
ਮੈਂ ਕਿਹਾ ਹਰੀਕੇ ਪੱਤਨ ਇਹ ਪ- ਪੱਟੀ ਪੜਾਉਂਦਾ ਰਿਹਾ ਨਾ, ਇਸੇ ਕਰਕੇ ਪੰਜਾਬੀ।
ਪੱਤਨ ਨਹੀਂ ਹੈਗਾ, ਕਿਉਂਕਿ ਉਹ ਥੋੜਾ ਮਾਝੇ ਵਾਲਿਆਂ ਨੇ ਲੈ ਲੈਣਾ।
ਮੈਂ ਨਾ ਹੁਣ ਮੈਂ ਮੈਂ ਜਿਹੜੀ ਜਿਹੜੀ ਤੁਸੀਂ ਆਪਾਂ ਗੱਲ ਕੀਤੀ ਨਾ ਬਾਹਰਲੀ ਸਟੇਟ, ਮੈਂ ਹਿੰਦੀ ਵੈਬਸਾਈਟ ਵੀ ਸ਼ੁਰੂ ਕਰ ਲਈ।
ਅੱਛਾ ਜੀ, ਤੁਸੀਂ ਦੇਖੋ ਜੀ, ਹੁਣ ਚੇਤਾ ਭੁੱਲ ਜਾਣਾ, ਜਿਹੜਾ ਨਿਰੁਕਤ ਸ਼ਾਸਤਰ ਹੈ, ਐਟਮੋਲੋਜੀ, ਯਾਸਕ, ਉਹ ਵੀ ਚਰਸੱਦਾ ਦੇ ਰਹਿਣ ਵਾਲਾ ਸੀਗਾ।
ਹੂੰ
ਤੁਸੀਂ ਦੇਖੋ ਕਿ ਜਿਹੜੀਆਂ ਇਹਨਾਂ ਨੇ ਗੱਲ ਕੀਤੀ, ਸਾਸਿਊਰ ਨੇ ਜਿਹੜਾ ਆਪਣਾ ਪੰਤਾਲੀ ਪੇਜ ਦਾ ਸਟਰਕਚਰ ਆਫ ਜਿਹੜਾ ਆਫ ਗ੍ਰਾਮਟੋਲੋਜੀ ਚੁੱਕਿਆ ਨਾ, ਜਿਹੜਾ ਥੀਸਿਸ, ਉਹ ਸਾਰਾ ਪਾਣਨੀ ਹੈ।
ਆਫ ਗ੍ਰਾਮਟੋਲੋਜੀ। ਹਾਂ, ਔਰ ਦੂਸਰਾ ਦੇਖੋ, ਦਰੀਦਾ ਨੇ ਉਹਦਾ ਦੂਸਰਾ ਭਰਤਰੀ ਦਾ ਚੱਕਿਆ ਹੋਇਆ,
ਹੂੰ
ਹਾਂ,
ਉਹਨੂੰ ਡੀਕਨਸਟਰਕਟ ਕੀਤਾ ਜਿਹੜਾ ਸਸਿਊਰ ਨੂੰ।
ਹੂੰ।
ਦੋਨੇ ਦੋਨੇ ਦੇਖੋ, ਦੋਨਾਂ ਦਾ ਮੇਨ ਹੋਈ।
ਜਿਹੜਾ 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 ਵਿਸਫੋਟ ਦਾ ਕਨਸੈਪਟ ਹੈ, ਵਿਸਫੋਟ,
ਹਾਂ, ਪੋਤ ਇਸ
ਇਹ ਉਹਨਾਂ ਰਾਹੀਂ ਸਾਡੇ
ਸਪੋਰਟ ਸਪੋਰਟ।
ਹਾਂ,
ਸੋਰਸਸ ਵਾਪਸ ਆ ਰਹੇ ਸਾਡੇ ਕੋਲ।
ਹਾਂ, ਤੋ ਇਹ ਜਿਹੜੇ ਹਾਂ, ਹੁਣ ਤੁਸੀਂ ਦੇਖੋ ਕਿ ਆਇਨਸਟਾਈਨ ਦਾ ਜਿਹੜਾ ਕਨਸੈਪਟ ਹੈਗਾ,
ਸੋਰਸ ਸਾਡੇ ਹੀ ਹੈ। ਰਿਲੇਟਿਵ।
ਨਹੀਂ ਨਹੀਂ, ਰਿਲੇਟਿਵਿਟੀ ਨਹੀਂ, ਅਹ, ਨਹੀਂ, ਨਿਊਟਨ ਦਾ ਜਿਹੜਾ ਕਨਸੈਪਟ ਹੈ, when there are three laws ਜਿਹੜੇ ਹੈਗੇ ਨੇ
gravitation,
ਹੂੰ
ਲਾਜ਼, ਉਹ ਰਿਸ਼ੀ ਕਣਦ ਜਿਹਨੇ ਵੈਸ਼ੇਸ਼ਿਕ ਜਿਹੜਾ ਫਿਲਾਸਫੀ ਹੈ ਉਹਦੇ ਵਿੱਚ ਉਹ
ਗ੍ਰੈਵਿਟੀ
ਉਹਦੇ
ਉਹਦੇ ਚ ਉਹਦਾ ਰੈਫਰੈਂਸ ਹੈ, ਉਹ ਪੂਰਾ ਬੋਲਿਆ ਹੋਇਆ, ਮੈਂ ਰਿਸਾਈਟ ਨਹੀਂ ਕਰ ਸਕਦਾ, ਉਹ ਮੇਰੇ ਕੋਲ ਲਿਖਿਆ ਹੋਏਗਾ ਕਿਤੇ।
ਹੂੰ।
ਤੇ ਉਹ ਕਣਦ ਰਿਸ਼ੀ ਨੇ ਵੈਸ਼ੇਸ਼ਿਕ ਜਿਹੜੀ ਸਾਡੀ ਪਰੰਪਰਾ ਹੈਗੀ ਹੈ ਉਹਦੇ ਵਿੱਚ ਉਹ ਲਿਆ ਹੈਗਾ Newton, where there is a action there is a equal and opposite reaction.
reaction.
Third law.
ਮੈਂ ਤੁਹਾਨੂੰ ਦੱਸਿਆ, ਮੈਂ ਨਾ ਹੁਣ ਅਹ, ਜਿਹੜੇ ਆ ਦੇਖ ਕੇ ਵੀ ਬਾਹਰਲਿਆਂ ਨੂੰ ਉਹ ਨਹੀਂ ਆਉਂਦੀ, ਮੈਂ ਹਿੰਦੀ ਵੈਬਸਾਈਟ ਸ਼ੁਰੂ ਕਰ ਲਈ।
ਹੂੰ।
ਮੈਂ ਆਪਣੀ ਜਿਹੜੀ ਪਹਿਲਾਂ ਅੰਗਰੇਜ਼ੀ ਦੇ ਵਿੱਚ, ਹੁਣ ਮੈਂ ਅਹ, ਹਿੰਦੀ 'ਚ ਵੀ ਸ਼ੁਰੂ ਕਰ ਲਈ ਹੈ ਇਹ ਆਪਣੀ ਨਾ। ਤੇ ਮੈਂ ਹੁਣ ਉਹਦੇ 'ਚ ਕੀ ਸੋਚਿਆ, ਜਿਹੜਾ ਮਤਲਬ ਕਰਨ ਲੱਗਿਆ ਵੀ ਉਹਦੇ 'ਚ ਇੱਕ ਪੋਰਸ਼ਨ ਬਣਾਉਂਗਾ ਜਿਹੜਾ ਜਾਂ ਦੂ- ਹਿੰਦੀ ਖਬਰਾਂ ਦੇ ਨਾਲ ਹੀ, ਜਿਹੜਾ ਇੱਕ ਹਿੰਦੀ 'ਚ ਖਬਰ ਹੋਏਗੀ, ਇੱਕ ਪੰਜਾਬੀ ਦੀ ਖਬਰ ਉਹ ਦੇਵਨਾਗਰੀ ਸਕ੍ਰਿਪਟ 'ਚ ਹੋਏਗੀ।
ਹੂੰ
ਹੂੰ।
ਇੱਕ ਸੈਕਸ਼ਨ ਬਣਾਇਆ, ਦੇ ਸਕ੍ਰਿਪਟ ਦੇਵਨਾਗਰੀ ਹੋਏਗਾ, ਖਬਰਾਂ ਪੰਜਾਬੀ 'ਚ ਹੋਣਗੀਆਂ, ਮਤਲਬ ਲੈਂਗੁਏਜ ਪੰਜਾਬੀ ਹੋਏਗੀ।
ਲੈਂਗੁਏਜ ਪੰਜਾਬੀ। ਹੂੰ। ਹੂੰ।
ਤੇ ਕਿ- ਉਹ ਮੈਂ ਉੱਥੋਂ ਲਿਆ ਆਈਡੀਆ ਜਿਹੜਾ ਉਹ ਮੈਂ ਮੈਡਮ ਦਾ ਮੇਰਾ ਉਹ ਹੈ ਨਾ ਵੀ ਉਹਦੇ 'ਚ ਉਹ ਉਹ ਪੜ੍ਹਨਾ ਚਾਹੁੰਦੇ ਨੇ, ਦੇਖਣਾ ਚਾਹੁੰਦੇ ਨੇ ਪੰਜਾਬੀ ਦਾ, ਅੱਛਾ ਪੰਜਾਬੀ ਦਾ ਲਹਿਜ਼ਾ, ਪੰਜਾਬੀ ਦੀਆਂ ਗੱਲਾਂ ਹੋ।
ਹਾਂ ਵੀ ਉਹ ਸਮਝ ਵੀ ਜਾਂਦੇ ਆ, ਸਕ੍ਰਿਪਟ ਦਾ ਮਸਲਾ ਹੈ।
ਮੈਂ ਹੁਣ ਉਹਦੇ 'ਚ ਇੱਕ ਸੈਕਸ਼ਨ ਐਡ ਕਰ ਰਿਹਾ।
ਪਰ ਗੁਰਮੁਖੀ ਨਹੀਂ, ਗੁਰਮੁਖੀ ਨਹੀਂ ਆਉਂਦੀ।
ਉਹ ਮੈਨੂੰ ਸ਼- ਅਹ ਜਿਹੜਾ ਸ਼ਲੋਕ ਯਾਦ ਆ ਗਿਆ, ਸੰਜੋਗਾ ਅਦ ਭਾਵੇ ਗਰੂਤਾ ਪਤਨਮ, ਕਿ ਗੁਰੂਤਾ ਦੀ ਸ਼ਕਤੀ ਨਾਲ ਜਿਹੜਾ ਹੈ ਇਹ ਸੰਜੋਗ ਹੈ।
ਹੂੰ। ਉਹ ਉਹੀ ਉਹੀ ਉਹਦੀ
ਉਹ ਵੈਸ਼ੇਸ਼ਿਕ ਦਰਸ਼ਨ ਦਾ ਜਿਹੜਾ ਰਿਸ਼ੀ ਕਣਦ ਨੇ ਇਹ ਕਿ ਇਹ ਸੰਜੋਗ ਹੈ ਜਦੋਂ ਧਰਤੀ ਉਚਾਈ ਤੋਂ ਹੇਠਾਂ ਡਿੱਗਦਾ ਹੈ ਤੇ ਗੁਰੂਤਾ ਨਾਲ ਵਸਤੂ ਦਾ ਪਤਨ ਹੁੰਦਾ ਹੈ।
ਹਾਂ, ਇਹੀ ਸਟੋਰੀ ਮਤਲਬ ਸਾਰੀ ਥਿਊਰੀ ਉਹਦੀ ਸੀ। ਹੂੰ।
ਹੂੰ।
ਹੂੰ। ਉਹ ਦੇਖੋ ਸਾਡਾ ਤਾਂ
आप जो स्क्रिप्ट का कह रहे हो ना सर, उर्दू की सारी शायरी देवनागरी में बिकती
ਹਾਂ ਦੇਵਨਾਗਰੀ ਵਿੱਚ,
ਵਿਕਦੀ ਹੈ।
ਹਾਂ।
ਹਾਂ
है, तो भाषा तो वही है, पर स्क्रिप्ट उतनी
ਦੇਵਨਾਗਰੀ
ਗਾਲਿਬ ਗਾਲਿਬ ਦਾ
किताबें उसमें बिकती।
ਹਾਂ
ਦੀਵਾਨ ਲੈ ਲਓ।
ਅੱਛਾ, ਹਿੰਦੀ ਜਿਹੜੀ ਹੈ ਉਹ ਉਹ ਉਹ- ਉਹਦਾ ਜਿਹੜਾ ਤੁਸੀਂ ਉਹਦਾ ਜਿਹੜੀ ਵਿਕਾਸ ਹੈ ਉਹ ਖੜੀ ਬੋਲੀ ਤੋਂ ਜ਼ਿਆਦਾ ਹੋਇਆ ਐਜ਼ ਕੰਪੇਅਰ ਟੂ ਸੰਸਕ੍ਰਿਤ ਸੰਸਕ੍ਰਿਤ।
ਹਾਂ ਹਾਂ
ਸੋ ਖੜੀ ਬੋਲੀ ਤੇ ਹਿੰਦੁਸਤਾਨੀ ਦੋਨੋਂ ਸਿਸਟਰ ਲੈਂਗੁਏਜ ਨੇ, ਦੋਨੋਂ ਸਾਂਝੀਆਂ ਸਿਸਟਰ ਲੈਂਗੁਏਜ ਨੇ।
नहीं, उर्दू और हिंदी को सर अलग मानना ही नहीं चाहिए, वो तो केवल स्क्रिप्ट का
ਮਾਨਨਾ ਹੀ ਨਹੀਂ।
ਹੂੰ।
अंतर है।
ਸਕ੍ਰਿਪਟ ਦਾ ਬੋਲਣ ਦਾ ਤਾਂ ਉਹੀ ਹੈ,
ਨਹੀਂ, ਮੈਂ ਸ਼ੁਰੂ ਸ਼ੁਰੂ ਚ
ਵੋਕੈਬਲਰੀ, ਥੋੜਾ ਵੋਕੈਬਲਰੀ ਦਾ।
ਥੋੜਾ ਥੋੜਾ।
ਇਹ ਤਾਂ ਸਿੱਖਾਂ, ਇਹ ਤਾਂ ਲੈਂਗੁਏਜ ਦੀ ਰਾਜਨੀਤੀ ਨੇ ਕਰਤਾ ਕਿ ਪੰਜਾਬ ਗੁਰਮੁਖੀ ਜਿਹੜੀ ਹੈ ਉਹ ਸਿੱਖਾਂ ਦੀ ਬਣਾਤੀ,
वोकेबलरी भी सर जो आप कह रहे हो ना, वो तो हाँ, वो रिलीजन से जोड़ दो,
ਦੇਖਾਂ ਬਣਾ ਦਿਆ।
ਦੇਵਨਾਗਰੀ
ਆਹੋ
रिलीजन से जोड़ दो।
ਹਿੰਦੂਆਂ ਦੀ ਬਣਾਤੀ ਤੇ ਪਰਸ਼ੀਅਨ ਸਕ੍ਰਿਪਟ ਜਿਹੜੀ ਬਣਾਤੀ ਉਹ ਮੁਸਲਮਾਨਾਂ ਦੀ।
ਹਾਂ, ਅਦਰਵਾਈਜ਼ ਤਾਂ
ਉਹ ਇੰਨੀ ਵੰਡੀ ਗਈ ਕਿ ਸੌ ਸਾਲ ਬਾਅਦ ਹੁਣ
ਵੰਡੀ ਗਈ ਹੈ।
सर मैं जब उज़्बेकिस्तान गया ना सर, वहाँ हमने क्लास में लिस्ट बनाई, साढ़े तीन सौ वर्ड तो केवल हमने ही बना लिए थे जो अरबिक पर्शियन से आए हैं,
ਅਜ- ਅਜਨਬੀ ਹੋ ਗਏ ਹੁਣ। ਜਾਂ ਹਮਾਰੇ
ਉਹ ਹਮਾਰੇ ਦੇਵਨਾਗਰੀ।
उज़्बेकी में भी और हमारे सेम वर्ड्स हैं। फर्क पता क्या है, हम बोलते हैं बाजार, वो बोलते हैं बाजोर, सिर्फ वो हो जाता है बाहोर, है ना।
ਹੂੰ।
सारे वर्ड, कई वर्ड तो इतने इंटरेस्टिंग है जो हम बोलते हैं तकलीफ, उनके यहाँ जो तकलीफ है वो है इनविटेशन के लिए, हालांकि आता वो हमारे यहाँ भी कहीं से वही है,
ਹਾਂ
ਆਹੋ ਤਕਲੀਫ
लेकिन हमारे नॉर्मल आजकल तकलीफ दूसरे रूप में होता है, ना, मैं तो आपको तकलीफ देना,
ਮੈਂ ਆਪਕੋ ਜਦੋਂ ਅਸੀਂ ਕਹਿੰਦੇ ਮੈਂ ਮੈਂ ਸਰ ਤੁਹਾਨੂੰ ਤਕਲੀਫ ਦੇਣਾ ਚਾਹੁੰਦਾ, ਮੈਂ ਤੁਹਾਨੂੰ
ਹਾਂ ਤਕਲੀਫ ਤੇ
लेकिन वहाँ पे हम
ਇਨਵਾਈਟ ਕਰ, ਇਨਵਾਈਟ ਕਰ।
ਹੁਣ ਉਹਦਾ ਹੁਣ ਉਹਦਾ ਨਾ ਉਹਦਾ ਉਹ ਹੋ ਗਿਆ ਪਾਰਟੀ ਦਾ, ਉਹਦਾ ਹੌਲੀ ਹੌਲੀ ਤਕਲੀਫ ਉੱਥੇ ਉੱਥੇ ਪਾਰਟੀ ਹੋ ਗਿਆ।
ਔਰ ਜੋ ਕਿਸੇ ਹਰਿਆਣਵੀ ਨੂੰ ਆਖਿਆ, ਅਸੀਂ ਹਰਿਆਣਵੀ ਨੂੰ ਆਖਿਆ ਕਿਸੇ ਨੇ, ਮੈਂ ਸਰ ਤੁਹਾਨੂੰ ਤਕਲੀਫ ਦੇਣਾ ਚਾਹੁੰਦਾ, ਕਹਿੰਦਾ ਦੇਖ ਦੇਖ ਤੇਰੀ।
ਹੁਣ ਉਹ ਪਾਰਟੀ ਹੋ ਗਿਆ ਵੀ ਜਿਵੇਂ ਆਪਾਂ ਪਾਰਟੀ ਕਰ ਰਹੇ, ਪਾਰਟੀ ਕਰ ਰਹੇ ਹਾਂ।
तो बड़ा इंटरेस्टिंग होता है सर वर्ड जो है ना कैसे चेंज होते हैं और हमें पता ही नहीं होता। जैसे आप कह रहे हो ना वोकैबुलरी का फर्क, कोई फर्क, हम मैं ये कहता हूँ वो सारे ही हमारे ना, आपको एक चीज के लिए पांच शब्द हैं, उनका अलग अलग फीलिंग है ना।
ਭਾਸ਼ਾ ਕਿਸੇ ਕੋਈ ਜਾਤ ਖਰੀਦ ਨਹੀਂ।
अब एक आदमी कह देता है जी पुष्प, है ना, एक आदमी फूल कह देता है, एक आदमी गुलदस्ता कह देता है, एक आदमी पुष्प चक्र कह, हमारे एक हैं यहाँ पर वो पुष्प गुच्छ कहते हैं भाई भाषा विज्ञानी। अब जब आप पुष्प गुच्छ कहते हो, मुझे आप कह रहे हो जी ने पुष्प गुच्छ दो, मुझे लगेगा मैं तो मर गया, मेरे चढ़ा रहे हो। तो लैंग्वेज आप यार गुलदस्ता कह लो या फूल ही कह लो सिंपल।
ਕੁਛ
तो लैंग्वेज इतनी, तो एक चीज के लिए कई वर्ड्स है ना, बहुत।
ਉਹ ਪੰਜਾਬੀ ਚ ਤਾਂ ਹੋਰ ਕਹਿੰਦੇ ਨੇ ਇਹਨਾਂ ਨੂੰ ਫੁੱਲਾਂ ਦਾ ਗੁਲਦਸਤਾ ਦਿਓ।
हाँ नहीं, हाँ
ਗੁਲਦਸਤਾ ਤਾਂ ਫੁੱਲ।
गुल तो रिपीटिशन हो गया।
ਕਈ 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 ਵਾਰੀ ਉਹ ਕਹਿ ਦਿੰਦੇ ਬੁੱਕੇ ਦਿਓ ਜੀ, ਬੁੱਕੇ ਭੇਟ ਕਰੋ।
ਗੁਲਦਸਤਾ ਆਪਣੇ ਆਪ ਜੀ।
ਉਹ ਪੰਜਾਬੀਕਰਨ ਕਰਤਾ ਨਾ।
ਨਹੀਂ, ਬੁੱਕੇ ਬੁੱਕੇ ਦਾ ਬੁੱਕਾ ਵੀ ਕਹਿੰਦੇ ਆ। ਉਹ ਕਹਿੰਦੇ ਬੁੱਕੇ ਕਿੱਥੇ
ਬੁੱਕਾ ਵੀ।
ਅੱਛਾ ਦੇਖੋ, ਮੈਨੂੰ ਹੌਲੀ ਹੌਲੀ ਦੇਖੋ ਲੈਂਗੁਏਜ ਕਿੱਦਾਂ ਸਾਰੀ ਉਮਰ ਸਿੱਖਦਾ ਬੰਦਾ।
ਤੰਦੂਰ ਵਾਲਾ।
ਹੁਣ ਦੇਹ ਪਿੰਡ, ਦੇਹ ਦਾ ਮਤਲਬ ਹੈ ਪਿੰਡ, ਉੱਥੋਂ ਸ਼ਬਦ ਬਣਿਆ ਦਿਹਾਤ।
ਤਾਂ ਪਿੰਡ, ਹਾਂ ਹਾਂ।
ਜਿਹੜਾ ਹੁਣ ਤੁਸੀਂ ਦੇਖਿਆ, ਹਾਂ ਤੁਸੀਂ ਦੇਖਿਆ ਹੋਵੇਗਾ ਦੇ
ਦੇ ਦਾ ਅੰਤ।
ਦੇ ਹੂੰ
ਦੇ ਮਜੰਗ, ਜਗ੍ਹਾ ਦਾ ਪਿੰਡ ਦਾ ਨਾਂ ਦੇ ਮਜੰਗ। ਮੈਂ ਸੋਚਿਆ, ਮੈਂ ਕਿਹਾ ਯਾਰ ਦੇ ਮਜੰਗ ਕਹਿੰਦਾ ਪਿੰਡ ਆ, ਇਹ ਗਾਉਂ ਹੈ। ਅੱਛਾ, ਉੱਥੋਂ ਫਿਰ ਸ਼ਬਦ ਬਣਿਆ ਦਿਹਾਤ, ਉੱਥੋਂ ਬਣਿਆ ਦਿਹਾਤੀ।
ਤੇ
ਸੋ ਇਹ
और आप सर कहीं चले जाओ, मतलब इटालियन में जो नंबर्स हैं उनमें खास तौर पे दुए दुए और दो है, सेत्ते तो बिल्कुल ही मतलब से ही और सेत्ते छः और सात के लिए जो वर्ड चलता है सेम है।
ਹਾਂ ਜੀ,
ऐसे आप रशियन में चले जाओ, दोएर जो है जो बोलते हैं दुआ ऐसे कुछ है, मैंने एक बार सीखनी शुरू की थी रशियन, बिल्कुल मिलते जुलते शब्द, मतलब हर भाषा में कुछ ना कुछ मिल जाता है।
ਦੇ ਤੋਂ ਦੇ ਵੀ ਆ, ਪਿੰਡ ਪਿੰਡ ਤੋਂ ਹੀ ਪਿੰਡ ਆਇਆ।
ਜਿਹੜੇ ਉਹ ਰੋਮਾਜ਼ ਹੈਗੇ ਉਹ ਜਿਹੜੇ
आवाजाही है ना।
ਤੁਸੀਂ ਦੇਖੋ
पुर्तगाली
ਉਹ ਹੈ ਨਾ,
ਆ ਸਮੋਸਾ ਖਾਧਾ ਨਾ ਅਸੀਂ, ਸਮੋਸਾ ਦਾ ਮਤਲਬ ਇਹ ਸਮਾਸ ਹੈ, ਸੇ ਮੋਸਾ, ਸੇ ਮੀਨ ਤਿੰਨ, ਮੋਸਾ ਮੀਨ ਮੂੰਹ, ਜਿਹੜੇ ਤਿੰਨ ਮੂੰਹ ਹੋਣ ਉਹ ਬਣ
से कितने शब्द हैं?
ਹਾਂ, ਉਹ
ਗਿਆ ਸਮੋਸਾ।
ਥ੍ਰੀ ਕਾਰਨਰਡ।
ਤਰੀਕਾ।
अच्छा, वहां सर सोमसा बोलते हैं, ये जो समोसा है ना, ये लोग भी ये क्लेम करते हैं वहां से आया।
ਹਾਂ, ਸਮੋਸਾ ਸਮੋਸਾ ਆ ਵਹਾਂ ਸੇ
और वो अच्छी बात ये है कि उनका तंदूर में बनता है, हमारा फ्राइड है ना, उनका तंदूर में बनता है।
ਆ।
ਉਹ ਜਿਹੜੇ ਰੋਮਾਜ਼ ਆਏ ਸੀ ਨਾ, ਇੰਡੀਆ 'ਚ ਵੀ ਆਇਆ ਸੀ, ਉਹ ਇੰਨੇ ਸ਼ਬਦ ਸਾਰੇ ਸਾਡੇ ਨਾਲ ਮਿਲਦੇ ਸੀ ਸਾਰੇ।
उज़्बेकिस्तान बहुत समोसा करता है।